ਇਸ ਬੰਦੇ ਦਾ ਨਾਂ Cameron Herrin ਆ ਤੇ ਇਹ ਇੱਕ ਦਿਨ ਸੜਕ ਤੇ ਇੱਕ ਸੌ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਕਾਰ ਚਲਾ ਰਿਹਾ ਸੀਗਾ, ਜਿਸ ਸੜਕ ਦੀ ਸਪੀਡ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਸੀਗੀ। ਇਹ ਬੰਦਾ ਆਪਦੇ ਦੋਸਤ ਜੌਨ ਦੇ ਨਾਲ ਰੇਸ ਕਰ ਰਿਹਾ ਸੀਗਾ ਤੇ ਇਹ ਬੰਦਾ ਅਕਸਰ ਹੀ ਆਪਦੇ ਦੋਸਤ ਜੌਨ ਦੇ ਨਾਲ ਰੇਸ ਕਰਦਾ ਰਹਿੰਦਾ ਸੀਗਾ ਤੇ ਸਪੀਡ ਦੇ ਨਾਲ ਕਾਰ ਚਲਾਉਣ ਕਰਕੇ ਅਕਸਰ ਹੀ ਇਸ ਨੂੰ ਵਾਰਨਿੰਗ ਤੇ ਸਪੀਡ ਦੀਆਂ ਟਿਕਟਸ ਮਿਲਦੀਆਂ ਰਹਿੰਦੀਆਂ ਸੀਗੀਆਂ। ਇਸ ਦਿਨ ਇਸ ਬੰਦੇ ਨੇ ਆਪਦੀ ਕਾਰ ਦੇ ਨਾਲ ਇੱਕ ਚੌਵੀ ਸਾਲ ਦੀ ਮਹਿਲਾ ਤੇ ਉਸਦੇ ਪਤੀ ਤੇ ਇੱਕ ਛੋਟੀ ਜਿਹੀ ਬੱਚੀ ਨੂੰ ਟੱਕਰ ਮਾਰ ਦਿੱਤੀ, ਜੋ ਮੌਕੇ ਤੇ ਹੀ ਰੱਬ ਨੂੰ ਪਿਆਰੇ ਹੋ ਗਏ। ਤੇ ਇਸ ਕੇਸ ਦੇ ਵਿੱਚ ਇਸ ਬੰਦੇ ਨੂੰ ਚੌਵੀ ਸਾਲ ਦੀ ਕੈਦ ਹੋ ਜਾਂਦੀ ਹੈ ਤੇ ਇਹਦੇ ਦੋਸਤ ਜਿਹੜਾ ਸੀਗਾ ਉਹਨੂੰ ਛੇ ਸਾਲ ਦੀ ਕੈਦ ਹੋ ਜਾਂਦੀ ਹੈ। ਤੇ ਦੋਸ਼ੀ ਸਾਬਤ ਹੋਣ ਤੋਂ ਬਾਅਦ ਇਹ ਬੰਦਾ ਇੰਟਰਨੈਟ ਤੇ ਕਾਫੀ ਫੇਮਸ ਹੋ ਗਿਆ ਸੀਗਾ ਤੇ ਬਹੁਤ ਸਾਰੇ ਲੋਕ ਇਸ ਦੇ ਲੁੱਕਸ ਦੇ ਜਿਹੜੇ ਫੈਨ ਹੋ ਗਏ ਸੀਗੇ ਤੇ ਸੋਸ਼ਲ ਮੀਡੀਆ ਤੇ ਇਸ ਨੂੰ ਬਚਾਉਣ ਦੇ ਲਈ ਕੰਪੇਨ ਚਲਾਉਣ ਲੱਗੇ ਸੀਗੇ। ਫੇਸਬੁੱਕ, YouTube, Instagram ਤੇ ਇਸ ਨੂੰ ਡਿਫੈਂਡ ਕਰਕੇ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੀਆਂ ਵੀਡੀਓ ਰੀਲਸ ਪਾਈਆਂ ਤੇ ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਇੱਕ ਹੀ ਤਰਕ ਦਿੱਤਾ ਗਿਆ ਕਿ Cameron Herrin ਜੇਲ੍ਹ ਜਾਣ ਦੇ ਲਈ ਬਹੁਤ ਸੁੰਦਰ ਆ ਤੇ ਇਸ ਨੂੰ ਜੇਲ੍ਹ ਜਾਣ ਤੋਂ ਬਚਾਉਣਾ ਚਾਹੀਦਾ ਹੈ। ਲੋਕ ਆਖਦੇ ਆ ਕਿ ਇਸ ਨੂੰ ਜੇਲ੍ਹ ਦੇ ਵਿੱਚ ਇਸ ਕਰਕੇ ਨਹੀਂ ਜਾਣਾ ਚਾਹੀਦਾ ਕਿਉਂਕਿ ਇਹ ਜਿਹੜਾ ਉਹ ਬਹੁਤ ਸੁੰਦਰ ਹੈਗਾ। ਤੇ ਇਹ ਇਸ ਸਾਰੇ ਦੇ ਵਿੱਚ ਜਿਹੜਾ ਲੋਕਾਂ ਨੂੰ ਕਿਸੇ ਨੂੰ ਵੀ, ਜਿਨ੍ਹਾਂ ਨੇ ਵੀ ਇਸ ਨੂੰ ਡਿਫੈਂਡ ਕੀਤਾ, ਉਹਨਾਂ ਨੂੰ ਇੱਕ ਵਾਰੀ ਵੀ ਉਸ ਪਿਆਰੀ ਜਿਹੀ ਬੱਚੀ ਤੇ ਚੌਵੀ ਸਾਲ ਦੀ ਮਹਿਲਾ ਦਾ ਇੱਕ ਤੇ ਉਸਦੇ ਪਤੀ ਦੀ ਇੱਕ ਵਾਰੀ ਵੀ ਯਾਦ ਨਹੀਂ ਆਈ। ਹੁਣ ਤੁਸੀਂ ਆਪ ਸਾਰੇ ਜਣੇ ਦੱਸੋ ਕਿ ਇਹ ਜਿਹੜੀ ਸੋਸ਼ਲ ਮੀਡੀਆ ਤੇ ਕੋਈ ਵੀ ਕਿਸੇ ਨੂੰ ਵੀ ਲੈ ਕੇ ਕੋਈ ਵੀ ਕੰਪੇਨ ਚਲਾ ਦਿੰਦੇ ਆ, ਉਹ ਸਹੀ ਹੈਗੀ ਆ? ਸਾਰੇ ਜਣੇ ਕਮੈਂਟ ਕਰਕੇ ਇੱਕ ਵਾਰੀ ਸਹੀ ਜਾਂ ਗਲਤ ਦੱਸਿਆ ਜਾਓ। ਧੰਨਵਾਦ।